ਇਸ ਦੁਨੀਆ ਵਿੱਚ ਵੱਖ-ਵੱਖ ਤਰ੍ਹਾਂ ਦੇ ਲੋਕ ਰਹਿੰਦੇ ਹਨ। ਹਰੇਕ ਦਾ ਜਿਉਣ ਦਾ ਤਰੀਕਾ ਆਪਣਾ ਹੈ। ਹਰੇਕ ਚੰਗੇ ਮਾੜੇ ਤਰੀਕੇ ਨਾਲ ਆਪਣਾ ਜੀਵਨ ਬਸਰ ਕਰ ਰਿਹਾ ਹੈ। ਕੁਝ ਲੋਕ ਬਹੁਤ ਅਮੀਰ ਨੇ, ਕੁਝ ਲੋਕ ਬਹੁਤ ਗਰੀਬ ਨੇ। ਕਈਆਂ ਨੂੰ ਬਹੁਤ ਸ਼ੋਹਰਤ ਮਿਲੀ ਹੋਈ ਹੈ, ਕਈਆਂ ਨੂੰ ਗੁਆਂਢ ਵਿੱਚ ਵੀ ਕੋਈ ਨਹੀਂ ਪੁੱਛਦਾ, ਚੰਗੀ ਤਰ੍ਹਾਂ ਨਹੀਂ ਜਾਣਦਾ। ਹੁਣ ਇੱਥੇ ਜ਼ਰੂਰੀ ਸਵਾਲ ਇਹ ਉੱਠਦਾ ਹੈ ਕਿ ਕੀ ਸਾਨੂੰ ਆਪਣੇ ਆਪ ਨੂੰ ਕਿਸੇ ਨਾਲ ਕੰਪੇਅਰ ਕਰਨਾ ਚਾਹੀਦਾ? ਕਈ ਵਾਰੀ ਕਿਸੇ ਨਾਲ ਕੰਪੇਅਰ ਕਰਨਾ ਬਹੁਤ ਜ਼ਰੂਰੀ ਵੀ ਹੋ ਜਾਂਦਾ ਹੈ, ਕਿਉਂਕਿ ਇਹ ਸਾਨੂੰ ਤਰੱਕੀਆਂ ਤੇ ਬੁਲੰਦੀਆਂ ਤੇ ਲੈ ਕੇ ਜਾਂਦਾ ਹੈ। ਤੁਸੀਂ ਦੇਖਿਆ ਹੋਣਾ, ਕੋਈ ਖਿਡਾਰੀ ਜਾਂ ਐਥਲੀਟ ਜਦੋਂ ਆਪਣੇ ਆਪ ਨੂੰ ਕਿਸੇ ਵੱਡੇ ਖਿਡਾਰੀ ਦੇ ਨਾਲ ਕੰਪੇਅਰ ਕਰਦਾ ਹੈ, ਤਾਂ ਉਸਦੇ ਮਨ ਦੇ ਅੰਦਰ ਮੋਟੀਵੇਸ਼ਨ ਪੈਦਾ ਹੁੰਦੀ ਹੈ, ਅਗਾਂਹ ਵਧਣ ਦਾ ਜਜ਼ਬਾ ਪੈਦਾ ਹੁੰਦਾ ਹੈ। ਉਹ ਮਿਹਨਤ ਕਰਦਾ ਹੈ, ਜ਼ਿਆਦਾ ਜ਼ਿਆਦਾ ਮਿਹਨਤ ਕਰਦਾ ਹੈ, ਅੱਗੇ ਵਧਣ ਦੀ ਕੋਸ਼ਿਸ਼ ਕਰਦਾ ਹੈ। ਉਹ ਜਜ਼ਬਾ ਕਈ ਵਾਰ ਉਸ ਨੂੰ ਉਚਾਈਆਂ ਤੱਕ ਲੈ ਵੀ ਜਾਂਦਾ ਹੈ। ਬਹੁਤ ਸਾਰੀਆਂ ਮੰਜ਼ਿਲਾਂ ਉਹ ਖਿਡਾਰੀ ਸਰ ਕਰ ਵੀ ਜਾਂਦਾ ਹੈ, ਅੱਗੇ ਵੀ ਵੱਧਦਾ ਹੈ। ਪਰ ਅਸੀਂ ਕੀ ਕਰਦੇ ਹਾਂ? ਅਸੀਂ ਆਪਣੀ ਜ਼ਿੰਦਗੀ ਨੂੰ ਦੂਜੇ ਨਾਲ ਕੰਪੇਅਰ ਕਰਦੇ ਹਾਂ, ਪਰ ਕੰਪੇਅਰ ਕਰਕੇ ਅਸੀਂ ਆਪਣੀ ਜ਼ਿੰਦਗੀ ਤੋਂ ਫਰਸਟ੍ਰੇਟ ਹੋ ਜਾਂਦੇ ਹਾਂ। ਅਸੀਂ ਘਬਰਾਹਟ ਵਿੱਚ ਆ ਜਾਂਦੇ ਹਾਂ ਕਿ ਮੈਂ ਤਾਂ ਹੁਣ ਪਿੱਛੇ ਰਹਿ ਗਿਆ, ਹੁਣ ਮੇਰਾ ਕੌਣ ਵਿਚਾਰਾ ਹੋ। ਹੁਣ ਅੱਜ ਦੇ ਜ਼ਮਾਨੇ ਵਿੱਚ ਜਦੋਂ ਅਸੀਂ ਮੋਬਾਈਲਾਂ ਨੂੰ ਹੱਥ ਵਿੱਚ ਲੈ ਕੇ ਸੋਸ਼ਲ ਮੀਡੀਆ ਚਲਾ ਰਹੇ ਹਾਂ, ਸੋਸ਼ਲ ਮੀਡੀਆ ਦੇ ਵਿੱਚ ਜਿਵੇਂ WhatsApp, Instagram, YouTube ਵਗੈਰਾ, ਦੁਨੀਆ ਭਰ ਦੇ ਵਿੱਚ ਵੱਖਰਾ ਵੱਖਰਾ ਲਾਈਫ ਸਟਾਈਲ, ਵੱਖਰਾ ਵੱਖਰਾ ਰਹਿਣ ਦਾ ਤਰੀਕਾ, ਖਾਣ ਪੀਣ ਦਾ ਤਰੀਕਾ, ਘੁੰਮਣ ਦਾ ਤਰੀਕਾ, ਉਹ ਸਾਡੇ ਸਾਹਮਣੇ ਆ ਰਿਹਾ। ਦੂਜਿਆਂ ਦਾ ਲਾਈਫ ਸਟਾਈਲ ਦੇਖ ਕੇ ਅਸੀਂ ਘਬਰਾ ਜਾਂਦੇ ਹਾਂ, ਫਰਸਟ੍ਰੇਟ ਹੋ ਜਾਂਦੇ ਹਾਂ ਤੇ ਉਹ ਸਟ੍ਰੈਸ ਲਗਾਤਾਰ ਸਾਡੇ ਦਿਮਾਗ ਦੇ ਵਿੱਚ ਰਹਿਣ ਲੱਗਦਾ ਹੈ। ਇਹ ਵਿਗਿਆਨਕਾਂ ਦੁਆਰਾ ਵੀ ਪ੍ਰੂਵ ਕੀਤਾ ਜਾ ਚੁੱਕਿਆ ਹੈ ਕਿ ਲੋਕ ਜ਼ਿਆਦਾ ਲੰਮੇ ਸਮੇਂ ਤੱਕ ਜਿਹੜੇ ਲੋਕ ਸੋਸ਼ਲ ਮੀਡੀਆ ਤੇ ਰਹਿੰਦੇ ਹਨ, ਉਹ ਜ਼ਿਆਦਾ ਸਟ੍ਰੈਸ ਦਾ ਸ਼ਿਕਾਰ ਹੋ ਜਾਂਦੇ ਹਨ। ਅਗਰ ਤੁਸੀਂ ਦੂਜੇ ਨਾਲ ਆਪਣੀ ਜ਼ਿੰਦਗੀ ਨੂੰ ਕੰਪੇਅਰ ਕਰਦੇ ਹੋ ਨਾ, ਤਾਂ ਇਹਦੇ ਵਿੱਚ ਮੋਟੀਵੇਟ ਕਰੋ ਆਪਣੇ ਆਪ ਨੂੰ। ਮੋਟੀਵੇਟ ਹੁੰਦੇ ਹੋ ਤਾਂ ਬਹੁਤ ਵਧੀਆ ਗੱਲ ਹੈ, ਇਹ ਬਹੁਤ ਚੰਗੀ ਗੱਲ ਹੈ। ਇੱਕ ਗੱਲ ਯਾਦ ਰੱਖਿਓ, ਹਰ ਇਨਸਾਨ ਯੂਨੀਕ ਹੈ, ਵੱਖਰਾ ਹੈ, ਅਨੋਖਾ ਹੈ। ਅਗਰ ਅਸੀਂ ਆਪਣੇ ਆਪ ਨੂੰ ਦੂਜੇ ਨਾਲ ਕੰਪੇਅਰ ਕਰਨ ਲੱਗ ਜਾਂਦੇ ਹਾਂ, ਦੂਜੇ ਵਰਗਾ ਬਣਾਉਣ ਦੀ ਕੋਸ਼ਿਸ਼ ਕਰਦੇ ਹਾਂ, ਤਾਂ ਸਾਡੀ ਜ਼ਿੰਦਗੀ ਵੇਸਟ ਹੈ। ਜਿੰਨਾ ਸਮਾਂ ਅਸੀਂ ਦੂਜੇ ਨਾਲ ਕੰਪੇਅਰ ਕਰਦੇ ਹਾਂ, ਮੁਲਾਂਕਣ ਕਰਦੇ ਹਾਂ, ਉਹਦੇ ਵਿੱਚ ਗਵਾਉਣੇ ਆ, ਓਨਾ ਹੀ ਸਮਾਂ ਅਸੀਂ ਕੁਝ ਹੋਰ ਮਿਹਨਤ ਕਰ ਸਕਦੇ ਹਾਂ, ਕਿਉਂਕਿ you are the best version of yourself. ਤਾਂ ਤੁਸੀਂ ਕਰਨਾ ਕੀ ਹੈ? ਤੁਸੀਂ ਆਪਣੇ ਆਪ ਨਾਲ ਲੜਾਈ ਕਰਨੀ ਹੈ, ਆਪਣੇ ਆਪ ਨਾਲ ਲੜਨਾ ਹੈ, ਆਪਣੇ ਆਪ ਨਾਲ ਕੰਪੇਅਰ ਕਰਨਾ ਹੈ, ਆਪਣੇ ਕੱਲ ਨਾਲ ਅੱਜ ਨੂੰ ਕੰਪੇਅਰ ਕਰਨਾ ਹੈ। ਮੈਂ ਕਿੰਨੀ ਪ੍ਰੋਗਰੈਸ ਕੀਤੀ, ਮੈਂ ਕਿੰਨੀ ਗਰੋਥ ਕੀਤੀ, ਮੇਰੀ ਪ੍ਰਾਪਤੀ ਕੀ ਹੈ, ਮੈਂ ਕੱਲ ਕੀ ਸੀ, ਅੱਜ ਕੀ ਹਾਂ। ਆਪਣੀਆਂ ਮਾੜੀਆਂ ਆਦਤਾਂ ਨੂੰ ਖਤਮ ਕਰੋ, ਆਪਣੀਆਂ ਕਮਜ਼ੋਰੀਆਂ ਨੂੰ ਘਟਾਓ, ਆਪਣੀਆਂ ਦਿੱਕਤਾਂ ਨੂੰ ਖਤਮ ਕਰੋ। ਇੱਕ ਐਥਲੀਟ ਵੱਲ ਧਿਆਨ ਦਿਓ, ਜਦੋਂ ਦੌੜਦਾ ਹੈ, ਉਹ ਸਿਰਫ ਆਪਣੇ ਟਰੈਕ ਵਿੱਚ ਰਹਿ ਕੇ ਦੌੜਦਾ ਹੈ। ਉਸ ਦਾ ਇੱਕੋ ਮਕਸਦ ਹੁੰਦਾ ਹੈ, ਆਪਣੇ ਟਰੈਕ ਵਿੱਚ ਰਹਿ ਕੇ ਇਸ ਨੂੰ ਜਿੱਤਣਾ। ਉਹ ਇਹ ਨਹੀਂ ਦੇਖ ਰਿਹਾ ਹੁੰਦਾ ਕਿ ਦੂਜੇ ਕੀ ਕਰ ਰਹੇ ਆ ਜਾਂ ਕੀ ਸੋਚ ਰਹੇ ਆ। ਜ਼ਿੰਦਗੀ ਵੀ ਇਸੇ ਤਰ੍ਹਾਂ ਹੀ ਹੈ। ਸਾਨੂੰ ਆਪਣੀ ਜ਼ਿੰਦਗੀ ਆਪਣੇ ਟਰੈਕ ਵਿੱਚ ਰਹਿ ਕੇ ਹੀ ਗੁਜ਼ਾਰਨੀ ਚਾਹੀਦੀ ਹੈ। ਜੇ ਆਪਣੇ ਟਰੈਕ ਵਿੱਚ ਰਹਿ ਕੇ ਗੁਜ਼ਾਰਾਂਗੇ, ਖੁਸ਼ ਰਵਾਂਗੇ। ਅਸੀਂ ਦੇਖਣਾ ਹੈ ਕਿ ਮੈਂ ਆਪਣੀ ਲਾਈਫ ਦੀਆਂ ਚੀਜ਼ਾਂ ਨੂੰ ਕਿਵੇਂ ਡਿਵੈਲਪ ਕਰ ਰਿਹਾ।
ਮੈਂ ਆਪਣੀਆਂ ਚੰਗਿਆਈਆਂ ਨੂੰ ਕਿਵੇਂ ਅੱਗੇ ਵਧਾ ਰਿਹਾ? ਮੈਂ ਆਪਣੀਆਂ ਕਮਜ਼ੋਰੀਆਂ ਨਾਲ ਲੜਨ ਲਈ, ਆਪਣੀ ਵੀਕਨੈਸ ਨਾਲ ਲੜਨ ਲਈ ਕੀ ਕਰ ਰਿਹਾ? ਤਾਂ ਇਸ ਗੱਲ ਨੂੰ ਮੈਂ ਬੜੇ ਜ਼ੋਰ ਨਾਲ ਕਹਿਣਾ ਕਿ ਤੁਸੀਂ ਆਪਣੇ ਮਨ ਦੇ ਵਿੱਚ ਜੋ ਵੀ ਜਲਨ ਸੀ, ਐਂਗਜ਼ਾਇਟੀ ਸੀ, ਜਿਹੜੀ ਕਿ ਕੰਪੈਰੀਜ਼ਨ ਕਰਕੇ ਮਿਲੀ ਸੀ, ਉਸ ਨੂੰ ਬਾਹਰ ਕੱਢ ਦਿਓਗੇ। ਉਹਦੀ ਜਗ੍ਹਾ ਉੱਪਰ ਆਪਣੇ ਆਪ ਅੰਦਰ ਐਪਰੀਸ਼ੀਏਸ਼ਨ ਲੈ ਕੇ ਆਓ, ਜੋਇਨੈਸ ਲੈ ਕੇ ਆਓ, ਖੁਸ਼ ਰਹੋ। ਇਸ ਜਲਨ ਤੋਂ, ਜੈਲਸੀ ਤੋਂ, ਐਂਗਜ਼ਾਇਟੀ ਤੋਂ ਬਚਣ ਦਾ ਇੱਕ ਤਰੀਕਾ ਹੈਗਾ। ਤੁਸੀਂ ਜਦੋਂ ਵੀ ਕਿਸੇ ਤਰੱਕੀ ਵਾਲੇ ਇਨਸਾਨ ਵੱਲ ਦੇਖੋ, ਉਹਦੀ ਬ੍ਰਾਈਟ ਸਾਈਡ ਦੇਖੋ ਤੇ ਉਸ ਨੂੰ ਦੇਖ ਕੇ ਖੁਸ਼ ਹੋ ਜਾਓ। ਇਹ ਕਹੋ, ਇਹ ਸੋਚੋ ਕਿ he is the great, you are the great. ਤੁਸੀਂ ਕਦੇ ਵੀ ਫਰਸਟ੍ਰੇਟ ਨਹੀਂ ਹੋਵੋਗੇ। ਬਸ ਇਹ ਗੱਲ ਦਿਲ ਦੀਆਂ ਗਹਿਰਾਈਆਂ ਤੋਂ ਨਿਕਲੇ, ਦਿਲ ਦੀਆਂ ਗਹਿਰਾਈਆਂ ਤੋਂ ਤੁਸੀਂ ਖੁਸ਼ ਹੋ, ਉਸ ਨੂੰ ਦੇਖ ਕੇ, ਉਸ ਦੀ ਕਾਮਯਾਬੀ ਨੂੰ ਦੇਖ ਕੇ ਤੁਸੀਂ ਕਦੇ ਫਰਸਟ੍ਰੇਟ ਹੋਵੋਗੇ ਹੀ ਨਹੀਂ, ਤੁਸੀਂ ਕਦੇ ਪਰੇਸ਼ਾਨ ਹੀ ਨਹੀਂ ਹੋਵੋਗੇ। ਪਰ ਉਹਦੇ ਨਾਲ ਤੁਹਾਨੂੰ ਦਿਮਾਗ ਦੇ ਵਿੱਚ ਇਹ ਗੱਲ ਵੀ ਰੱਖਣੀ ਹੈ ਕਿ ਤੁਸੀਂ ਆਪਣੀਆਂ ਕਮਜ਼ੋਰੀਆਂ ਨੂੰ ਵੀ ਦੂਰ ਕਰਦੇ ਰਹਿਣਾ ਆਪਣੇ ਤਰੀਕੇ ਦੇ ਨਾਲ, ਆਪਣੀ ਊਰਜਾ ਨੂੰ ਵੀ ਬਿਲਡ ਅਪ ਕਰਦੇ ਰਹਿਣਾ, ਆਪਣੇ ਆਪ ਨੂੰ ਅੱਗੇ ਲਿਜਾਣ ਲਈ ਆਪਣੇ ਤਰੀਕੇ ਦੇ ਨਾਲ ਆਪਣੀਆਂ ਸ਼ਕਤੀਆਂ ਨੂੰ ਕੇਂਦਰਿਤ ਕਰਨਾ। ਇਸ ਤੋਂ ਵੀ ਅੱਗੇ ਅਗਰ ਤੁਸੀਂ ਚੱਤੋ ਪੈਰ ਪ੍ਰਮਾਤਮਾ ਅੱਗੇ ਕਾਮਨਾ ਕਰੋ ਕਿ ਸਾਰੇ ਲੋਕ, ਦੁਨੀਆ ਦੇ ਜਿੰਨੇ ਵੀ ਲੋਕ ਨੇ, ਉਹ ਕਾਮਯਾਬ ਹੋਣ, ਸਾਰੇ ਆਪਣੀ ਜ਼ਿੰਦਗੀ ਨੂੰ ਇੰਜੋਏ ਕਰਨ, ਸਾਰੇ ਲਾਹਨਤਾਂ ਪਰੇਸ਼ਾਨੀਆਂ ਤੋਂ ਦੂਰ ਹੈ, ਇਹ ਹੋਰ ਵੀ ਵੱਡੀ ਗੱਲ ਹੈ, ਹੋਰ ਵੀ ਚੰਗੀ ਗੱਲ ਹੈ। ਇਹ ਗੱਲ ਹਮੇਸ਼ਾ ਯਾਦ ਰੱਖਿਓ, you can be yourself only, you cannot be someone else. ਧੰਨਵਾਦ।